ਜਦੋਂ ਆਪਣੀ ਨਿਗਾਹ ਵੀਰੇ 16% ਤੀ, ਉਦੋਂ ਆਪਾਂ ਕੰਮ ਕਰਦੇ ਰਹੇ, ਲੇਬਰ ਕਰੀ ਹੈ, ਸਾਰਾ ਕੁਝ ਕਰਿਆ, ਜਿਹੜਾ ਕੁਝ ਹੁੰਦਾ ਸੀ ਵੀਰੇ ਆਪਾਂ ਆਪਣੇ ਘਰ ਦਾ ਖਰਚਾ ਚੱਕ ਕੇ ਰੱਖਿਆ। ਪਰ ਅੱਜ ਹੁਣ ਜਦੋਂ ਰਹੀ 5%, ਉਹ ਕਹਿੰਦੇ ਨੇ ਵੀ ਮਸ਼ੀਨ ਤਾਂ ਕਹਿੰਦੇ ਆ ਕੁਛ ਵੀ ਨਹੀਂ ਹੈਗਾ ਜੀ, ਦਿਖਦਾ ਹੀ ਨਹੀਂ। ਹਾਂ, ਮੇਰੀ ਮੰਮੀ ਨੂੰ ਮੇਰੀ ਨੂੰ ਅਧਰੰਗ ਦਾ ਅਟੈਕ ਹੋ ਗਿਆ ਸੀਗਾ, 4.5 ਸਾਲ ਦੇ ਨੇੜੇ ਤੇੜੇ ਹੋ ਗਏ ਵੀਰੇ, ਇਹ ਮੰਜੇ 'ਤੇ ਬੈਠੇ ਨੇ। ਦਵਾਈ ਚਲਾਈ ਤੀ ਵੀਰੇ, ਹੁਣ ਪਹਿਲਾਂ ਬੰਦ ਹੋ ਗਈ ਸੀ ਪੈਸਿਆਂ ਕਾਰਨ। ਵਿੱਚ ਦੀ ਜਿਵੇਂ ਕਹਿੰਦੇ ਨੇ ਵੀ ਕਿਸੇ ਨੇ ਮਦਦ ਕਰੀ ਤਾਂ ਦੇ ਤੀ ਦਵਾਈ। ਚਾਰ ਗੇੜੇ ਲਾ ਚੁੱਕਿਆ ਮੈਂ, ਇੱਕ ਗੇੜਾ ਤਾਂ ਐਂ ਲੱਗ ਗਿਆ, ਉਦੋਂ ਬਾਅਦ ਤਿੰਨ ਵਾਰੀ ਉਹਨਾਂ ਨੇ ਬੁਲਾਇਆ।
ਦੀਪਕ ਜੀ, ਤੁਹਾਨੂੰ ਦਿਖਣ 'ਚ ਬਹੁਤ ਤੰਗੀ ਹੈ, 5% ਦੀਂਹਦਾ ਹੈਗਾ, ਫਿਰ ਕਿਹਦੇ ਨਾਲ ਜਾਂਦੇ ਹੋ, ਕਿਵੇਂ ਉੱਥੇ ਡਾਕਟਰਾਂ ਨੂੰ ਮਿਲਦੇ ਹੋ?
ਵੀਰੇ, ਕਿਸੇ ਨੂੰ ਨਾਲ ਲੈ ਕੇ ਜਾਣਾ ਪੈਂਦਾ ਗਾ। ਜਿੰਨਾ ਟਾਈਮ ਕੋਈ ਨਾਲ ਨਹੀਂ ਤੁਰਦਾ ਉੱਠ ਕੇ, ਉਨਾ ਟਾਈਮ ਅਸੀਂ ਜਾ ਨਹੀਂ ਸਕਦੇ। ਜਿੱਦਣ ਦਾ ਮੇਰਾ ਡੈਡੀ ਪੂਰਾ ਹੋਇਆ, ਉਦੋਂ ਤੋਂ ਬਸ ਅਸੀਂ ਥੱਲੇ ਲੱਗ ਗਏ ਜੀ। ਉੱਧਰੋਂ ਨਿਗਾਹ ਵੀ ਗਈ, ਉੱਧਰੋਂ ਮੇਰਾ ਡੈਡੀ ਵੀ ਗਿਆ।
ਅੱਜ ਤੁਹਾਨੂੰ ਇੱਕ ਅਜਿਹੇ ਪਰਿਵਾਰ ਦੇ ਰੂਬਰੂ ਕਰਾਵਾਂਗੇ ਜਿਨ੍ਹਾਂ ਤੇ ਕਿ ਕੁਦਰਤ ਦਾ ਕਹਿਰ ਲਗਾਤਾਰ ਢਹਿੰਦਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਪਰਿਵਾਰ ਦੇ ਵਿੱਚ ਤਿੰਨ ਜਣੇ ਹਨ ਔਰ ਤਿੰਨੋਂ ਜਣੇ ਹੈਂਡੀਕੈਪਟ ਹਨ। ਕਮਾਈ ਦਾ ਕੋਈ ਸਾਧਨ ਨਹੀਂ, ਰੋਟੀ ਪਾਣੀ ਦਾ ਕੋਈ ਸਾਧਨ ਨਹੀਂ। ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਜੋ ਫਾਦਰ ਸਾਹਿਬ ਸਨ, ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਜੋ ਘਰ ਦੇ ਹਾਲਾਤ ਹਨ, ਬਦ ਤੋਂ ਬਦਤਰ ਹੋ ਗਏ। ਕਿਸੇ ਵੀ ਰਿਸ਼ਤੇਦਾਰ ਭੈਣ ਭਾਈ ਵੱਲੋਂ ਇਹਨਾਂ ਨੂੰ ਲਵੇ ਨਹੀਂ ਲਗਾਇਆ ਗਿਆ। ਜੋ ਲੜਕਾ ਹੈ ਦੀਪਕ ਜੀ, ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਦਿਨੋਂ ਦਿਨ ਘਟਦੀ ਜਾ ਰਹੀ ਹੈ। ਹੁਣ ਘਟ ਕੇ 8 ਤੋਂ ਵੀ ਜ਼ਿਆਦਾ, 8% ਤੋਂ ਜ਼ਿਆਦਾ ਘਟ ਗਈ ਹੈ। ਆਂਟੀ ਜੇ ਹਨ, ਇਹਨਾਂ ਦੇ ਮਦਰ ਹਨ, ਉਹਨਾਂ ਨੂੰ ਪੋਲੀਓ ਹੋਇਆ ਹੋਇਆ ਹੈ, ਹਾਰਟ ਦੇ ਮਰੀਜ਼ ਹਨ, ਦਵਾਈ ਲਿਆਉਣ 'ਚ ਅਸਮਰੱਥ ਹਨ। ਜੋ ਇਹਨਾਂ ਦੀ ਛੋਟੀ ਭੈਣ ਹੈ, ਉਹ ਵੀ ਬਿਮਾਰ ਰਹਿੰਦੀ ਹੈ, ਬੋਲ ਸੁਣ ਨਹੀਂ ਸਕਦੀ, ਜਿਸ ਕਾਰਨ ਵੀ ਇਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 3000 ਰੁਪਇਆ ਇਹਨਾਂ ਨੂੰ ਪੈਨਸ਼ਨ ਮਿਲਦੀ ਹੈ ਤੇ 4000 ਰੁਪਇਆ ਕਿਰਾਇਆ ਹੈ ਮਕਾਨ ਦਾ, ਤੇ ਮੰਗ ਤੰਗ ਕੇ ਲੋਕਾਂ ਤੋਂ ਇਹ ਕਿਰਾਇਆ ਭਰਦੇ ਹਨ। ਗੁਜ਼ਾਰਾ ਕਿਵੇਂ ਚੱਲ ਰਿਹਾ ਘਰ ਦਾ, ਕਿਉਂਕਿ 1000 ਰੁਪਏ ਦਾ ਮੰਗ ਕੇ ਭਰਦੇ ਨੇ ਕਿਰਾਇਆ ਵੀ। ਦੀਪਕ ਜੀ ਨਾਲ ਗੱਲਬਾਤ ਕਰਾਂਗੇ। ਦੀਪਕ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਆਪਣਾ ਐਸੋ ਜਿਹੜਾ ਗੁਜ਼ਾਰਾ ਘਰ ਦਾ, ਇਹ ਕਿਸ ਤਰ੍ਹਾਂ ਚੱਲ ਰਿਹਾ?
ਵੀਰੇ, ਸਤਿ ਸ਼੍ਰੀ ਅਕਾਲ ਜੀ। ਵੀਰੇ, ਗੁਜ਼ਾਰਾ ਤਾਂ ਹੁਣ ਪਤਾ ਹੀ ਆ ਆਪਾਂ ਨੂੰ, ਜਦੋਂ ਆਪਾਂ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ, ਕੰਮ ਆਪਾਂ ਕਰ ਨਹੀਂ ਸਕਦੇ। 5% ਨਿਗਾਹ ਦੱਸ ਰਹੇ ਨੇ ਵੀਰੇ, 5% ਨਿਗਾਹ ਨਾਲ ਬੰਦਾ ਕੀ ਕੰਮ ਕਰੂਗਾ, ਉਹ ਸਭ ਨੂੰ ਹੀ ਪਤਾ ਹੈਗਾ।
ਜਦੋਂ ਆਪਣੀ ਨਿਗਾਹ ਵੀਰੇ 16% ਤੀ, ਉਦੋਂ ਆਪਾਂ ਕੰਮ ਕਰਦੇ ਰਹੇ ਹਾਂ, ਲੇਬਰ ਕਰੀ ਹੈ, ਸਾਰਾ ਕੁਝ ਕਰਿਆ, ਜਿਹੜਾ ਕੁਝ ਹੁੰਦਾ ਸੀ ਵੀਰੇ ਆਪਾਂ ਆਪਣੇ ਘਰ ਦਾ ਖਰਚਾ ਚੱਕ ਕੇ ਰੱਖਿਆ। ਪਰ ਅੱਜ ਹੁਣ ਜਦੋਂ ਰਹਿ ਹੀ 5%, ਉਹ ਕਹਿੰਦੇ ਨੇ ਵੀ ਮਸ਼ੀਨ ਤਾਂ ਕਹਿੰਦੇ ਆ ਕੁਛ ਵੀ ਨਹੀਂ ਹੈਗਾ ਜੀ, ਦਿਖਦਾ ਹੀ ਨਹੀਂ। ਡਾਕਟਰ ਸਾਹਿਬ ਨੇ ਕਿਹਾ ਸੀ ਵੀ 5% 4% ਦਾ ਆਈਡੀਆ ਵੀ ਇੰਨੀ ਕੁ ਹੈਗੀ ਆ, ਅੱਖ ਦੇ ਕੋਈ ਸਾਈਡ ਤੋਂ ਦਿਖਦਾ ਹੈਗਾ, ਸਾਹਮਣੇ ਕੁਛ ਨਹੀਂ ਦਿਖਦਾ ਵੀਰੇ। ਜਦੋਂ ਹੁਣ ਦਿਖਦਾ ਨਹੀਂ ਤਾਂ ਗੁਜ਼ਾਰਾ ਫਿਰ ਤੁਹਾਨੂੰ ਪਤਾ ਹੀ ਹੈ। ਨਾ ਕੋਈ ਭਾਈ ਹੈ, ਭੈਣ ਆ ਵਿਚਾਰੀ ਛੋਟੀ, ਇਹਨੂੰ ਸੁਣਦਾ ਨਹੀਂ, ਨਾ ਇਹ ਬੋਲਦੀ ਹੈ। ਅਤੇ ਮਾਂ ਮੇਰੀ, ਮੰਮੀ ਨੂੰ ਮੇਰੀ ਨੂੰ ਅਧਰੰਗ ਦਾ ਅਟੈਕ ਹੋ ਗਿਆ ਸੀਗਾ, 4.5 ਸਾਲ ਦੇ ਨੇੜੇ ਤੇੜੇ ਹੋ ਗਏ ਵੀਰੇ, ਇਹ ਮੰਜੇ 'ਤੇ ਬੈਠੇ ਨੇ। ਦਵਾਈ ਚਲਾਈ ਤੀ ਵੀਰੇ, ਹੁਣ ਪਹਿਲਾਂ ਬੰਦ ਹੋ ਗਈ ਤੀ ਪੈਸਿਆਂ ਕਾਰਨ। ਵਿੱਚ ਦੀ ਜਿਵੇਂ ਕਹਿੰਦੇ ਨੇ ਵੀ ਕਿਸੇ ਨੇ ਮਦਦ ਕਰੀ ਤਾਂ ਦੇ ਤੀ ਦਵਾਈ, ਨਹੀਂ ਫੇਰ ਖੜ੍ਹ ਜਾਂਦੀ ਹੈ। ਪਰ ਉਹ ਵੀ ਮਾੜਾ ਮੋਟਾ ਵੀ ਨਹੀਂ ਤੁਰਨ ਲੱਗੇ ਹੈਗੇ ਵੀਰੇ, ਬਹੁਤ ਔਖਾ ਹੋਇਆ ਪਿਆ ਗੁਜ਼ਾਰੇ ਦਾ।
ਕਦੋਂ ਤੋਂ ਬਿਮਾਰ ਨੇ ਆਂਟੀ ਜੀ?
ਬਿਮਾਰ ਵੀਰੇ 4.5 ਸਾਲ ਹੋ ਗਏ ਇਹਨਾਂ ਨੂੰ। ਪਹਿਲਾਂ ਤੁਰਦੇ ਫਿਰਦੇ ਸੀਗੇ, ਸਾਰਾ ਘਰ ਦਾ ਕੰਮ ਕਰਦੇ ਸੀ, ਠੀਕ ਸੀ। ਜਿੱਦੇ ਦਾ ਅਧਰੰਗ ਦਾ ਅਟੈਕ ਹੋਇਆ ਹੈਗਾ ਵੀਰੇ, ਉੱਦਣ ਦੇ ਮੰਜੇ 'ਤੇ ਬੈਠੇ ਨੇ। ਪਹਿਲਾਂ ਵਿੱਚ ਦੀ ਥੋੜ੍ਹਾ ਜਿਹਾ ਤੁਰਨ ਲੱਗ ਗਏ ਸੀ, ਦਵਾਈਆਂ ਸ਼ੁਰੂ 'ਚੋਂ ਚਲਾਈਆਂ ਤੀ, ਤੁਰਨ ਲੱਗ ਗਏ ਸੀ ਮਾੜਾ ਮੋਟਾ ਸਟੈਂਡ ਨਾਲ ਵੀਰੇ। ਅਤੇ ਮੁੜ ਕੇ ਹੁਣ ਦਵਾਈਆਂ ਜਦੋਂ ਵੀਰੇ ਬੰਦ ਹੋ ਗਈਆਂ ਤਾਂ ਆਪੇ ਹੀ ਤੁਹਾਨੂੰ ਪਤਾ ਹੀ ਹੈਗਾ, ਮੰਜੇ 'ਤੇ ਬੈਠੇ ਨੇ ਵੀਰੇ, ਤੁਰਿਆ ਨਹੀਂ ਜਾਂਦਾ।
ਦੀਪਕ ਜੀ, ਗੱਲ ਕੀਤੀ ਹੋਵੇ ਤੁਹਾਡੇ ਫਾਦਰ ਸਾਹਿਬ ਦੀ, ਕੀ ਹੋਇਆ ਸੀ ਉਹਨਾਂ ਨੂੰ ਤੇ ਡੈਥ ਕਿਸ ਤਰ੍ਹਾਂ ਹੋਈ?
ਮੇਰੇ ਡੈਡੀ ਦਾ ਮੇਰੇ ਦਾ ਇੱਥੇ ਸੜਕ 'ਤੇ ਘਰ ਕੋਲ ਹੀ ਐਕਸੀਡੈਂਟ ਹੋ ਗਿਆ ਸੀਗਾ। ਕਿਸੇ ਨੇ ਮੋਟਰਸਾਈਕਲ ਮਾਰਿਆ, ਉਹਨਾਂ ਦੇ ਸਿਰ 'ਚ ਸੱਟ ਲੱਗ ਗਈ। ਉਹ ਤੋਂ ਬਾਅਦ ਵੀਰੇ ਮੈਂਟਲੀ ਅਪਸੈਟ ਹੋ ਗਏ ਬਥੇਰਾ, ਉਹਨਾਂ ਦਾ ਇਲਾਜ ਕਰਾਇਆ ਪਰ ਕੋਈ ਇਲਾਜ ਨਹੀਂ ਹੋਇਆ। ਇੱਕ ਸਾਲ ਉਹ ਮੰਜੇ 'ਤੇ ਪਏ ਰਹੇ, ਉਹ ਤੋਂ ਬਾਅਦ ਵੀਰੇ ਡੈਥ ਹੋ ਗਈ।
ਤਾਂ ਇਸ ਦੌਰਾਨ ਫਿਰ ਕਿਸੇ ਰਿਸ਼ਤੇਦਾਰ ਨੇ, ਭੈਣ ਭਾਈ ਨੇ, ਕਿਉਂਕਿ ਨਾਨਕਿਆਂ ਚੋਂ, ਦਾਦਕਿਆਂ ਚੋਂ ਕੋਈ ਹੈਲਪ ਕਰਦੇ ਨੇ, ਕੋਈ ਪਤਾ ਲੈਣ ਆਉਂਦਾ ਗਾ?
ਵੀਰੇ ਕਿਸੇ ਨੇ ਨਹੀਂ ਪੁੱਛਿਆ ਹੈਗਾ, ਕਿਸੇ ਨੇ ਕੋਈ ਸਹਾਰਾ ਨਹੀਂ ਲਾਇਆ, ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਜੀਂਦੇ ਹੋ ਕਿ ਮਰਦੇ ਹੋ, ਕਿਸੇ ਨੇ ਨਹੀਂ ਪੁੱਛਿਆ।
ਦੀਪਕ ਜੀ, ਕਿਰਾਇਆ ਕਿੰਨਾ ਗਾ ਤੇ ਪੈਨਸ਼ਨ ਕਿੰਨੀ ਹੈ, ਫਿਰ ਕਿਸ ਤਰ੍ਹਾਂ ਮੇਨਟੇਨ ਕਰਦੇ ਹੋ?
ਪੈਨਸ਼ਨ ਵੀਰੇ 3000 ਆਉਂਦੀ ਹੈ ਮੇਰੀ ਮੰਮੀ ਦੀ ਅਤੇ ਮੇਰੀ। 4000 ਰੁਪਈਆ ਕਿਰਾਇਆ ਵੀਰੇ ਇਸ ਮਕਾਨ ਦਾ। ਭੈਣ ਆ ਮੇਰੀ, ਉਹਦਾ ਹੈਂਡੀਕੈਪਟ ਦਾ ਸਰਟੀਫਿਕੇਟ ਨਹੀਂ ਬਣਿਆ ਹੈਗਾ। ਉਹਦੇ ਕੰਨਾਂ ਦੇ ਪਰਦੇ ਗਲੇ ਹੋਏ ਨੇ ਵੀਰੇ, ਉਹਦੇ ਕਰਕੇ ਉਹਨੂੰ ਛੋਟੀ ਹੁੰਦੀ ਤੋਂ ਨਹੀਂ ਸੁਣਿਆ, ਨਾ ਉਹ ਬੋਲਣ ਲੱਗੀ ਵਿਚਾਰੀ। ਉਹਦਾ ਟੈਸਟ ਲਿਖਿਆ ਆਇਆ ਚੰਡੀਗੜ੍ਹ ਤੋਂ ਵੀਰੇ, ਪਹਿਲਾਂ ਪਟਿਆਲੇ ਤੋਂ ਲਿਖਿਆ ਸੀ, ਪਟਿਆਲੇ ਤੋਂ ਚੰਡੀਗੜ੍ਹ। ਮੁੜ ਕੇ ਉਹ ਵੀ ਟੈਸਟ ਨਹੀਂ ਕਰਾ ਹੋਇਆ ਵੀਰੇ ਪੈਸਿਆਂ ਕਾਰਨ। ਦੁਬਾਰਾ ਅਸੀਂ ਫੇਰ ਪਟਿਆਲੇ ਲਗਾਇਆ ਡਾਕਟਰ ਸਾਹਿਬ ਤੋਂ। ਹੁਣ ਤਿੰਨ ਗੇੜੇ ਪਟਿਆਲੇ ਮੈਂ ਕੱਢ ਚੁੱਕਿਆ। ਐਂ ਵੀਰੇ ਮੰਗ ਤੰਗ ਕੇ ਕਦੇ ਕਿਸੇ ਨੂੰ ਕਹਿੰਦਾ, ਕਦੇ ਕਿਸੇ ਨੂੰ ਕਹਿੰਦਾ।
ਤਿੰਨ ਗੇੜੇ ਲੱਗ ਚੁੱਕੇ, ਪਰ ਉਹਦਾ ਜਿਹੜਾ ਬਹਿਰਾ ਟੈਸਟ ਕਰਨਾ ਉਹਨਾਂ ਨੇ, ਉਹ ਵੀ ਹੈ ਕਿੰਨਾ ਸੁਣਦਾ, ਕਿੰਨਾ ਨਹੀਂ ਸੁਣਦਾ, ਪਰ ਉਹਨਾਂ ਨੂੰ ਆਪਣੇ ਦੱਸੇ 'ਤੇ ਵਿਸ਼ਵਾਸ ਨਹੀਂ। ਪਰ ਨਾ ਹੁਣ ਪਟਿਆਲੇ ਉਹਨਾਂ ਦੀ ਮਸ਼ੀਨ ਕਹਿੰਦੇ ਚੱਲ ਰਹੀ ਹੈ, ਨਾ ਟੈਸਟ ਕਰ ਰਹੇ ਨੇ ਵੀਰੇ, ਵਿਚਾਲੇ ਲਟਕਿਆ ਪਿਆ।
ਦੀਪਕ ਜੀ, ਹੱਥ ਜੋੜੇ ਫਾਈਲ ਜੀ ਹੈ, ਕਿਹਦੀ ਫਾਈਲ ਹੈ?
ਫਾਈਲ ਵੀਰੇ ਆ ਮੇਰਾ, ਮੇਰੀ ਮੰਮੀ ਦਾ ਹੈਂਡੀਕੈਪਟ ਦਾ ਸਰਟੀਫਿਕੇਟ ਆ ਜੀ। ਇੱਕ ਮੇਰਾ ਜੀ, ਇੱਕ ਮੇਰੇ ਮੰਮੀ ਦਾ ਜੀ।
ਅੱਛਾ।
ਇੱਕ ਆਹ ਸੀਗਾ ਜੀ, ਇਹ ਵੀ ਇਹ ਹੁਣ, ਹਾਂ ਜੀ, ਇਹ ਹੁਣ UDI card ਬਣ ਕੇ ਆਇਆ ਸੀਗਾ ਜੀ, ਉਹ ਨੇ। ਤੇ ਆ ਮੇਰੀ ਭੈਣ ਦਾ ਟੈਸਟ ਲਿਖਿਆ ਹੋਇਆ ਜੀ, ਆ ਦੇਖੋ ਜੀ ਸਿੱਧਾ ਕਿ ਆ ਵੀਰੇ ਤਿੰਨ ਗੇੜੇ ਕਢਾ ਚੁੱਕੇ ਨੇ, ਆ ਲਿਖਿਆ ਪਿਆ ਹੈਗਾ।
ਤੇ ਕਹਿੰਦੇ ਕੀ ਨੇ ਵੀ ਕਦੋਂ ਹੋਊਗਾ ਟੈਸਟ ਇਹ?
ਵੀਰੇ ਗਰੀਬ ਬੰਦੇ ਨੂੰ ਕੋਈ ਨਹੀਂ ਰਾਹ ਪਾਉਂਦਾ। ਚਾਰ ਗੇੜੇ ਲਾ ਚੁੱਕਿਆ ਮੈਂ, ਇੱਕ ਗੇੜਾ ਤਾਂ ਹੀ ਲੱਗ ਗਿਆ, ਉਦੋਂ ਬਾਅਦ ਤਿੰਨ ਵਾਰੀ ਉਹਨਾਂ ਨੇ ਬੁਲਾਇਆ।
ਦੀਪਕ ਜੀ, ਤੁਹਾਨੂੰ ਦਿਖਣ 'ਚ ਕਮੀ ਬਹੁਤ ਤੰਗੀ ਹੈ, 5% ਦੀਂਹਦਾ ਹੈਗਾ, ਫਿਰ ਕਿਹਦੇ ਨਾਲ ਜਾਂਦੇ ਹੋ, ਕਿਵੇਂ ਉੱਥੇ ਡਾਕਟਰਾਂ ਨੂੰ ਮਿਲਦੇ ਹੋ?
ਵੀਰੇ ਕਿਸੇ ਨੂੰ ਨਾਲ ਲੈ ਕੇ ਜਾਣਾ ਪੈਂਦਾ ਹੈਗਾ, ਜਿੰਨਾ ਟਾਈਮ ਕੋਈ ਨਾਲ ਨਹੀਂ ਤੁਰਦਾ ਉੱਠ ਕੇ, ਉਨਾ ਟਾਈਮ ਅਸੀਂ ਜਾ ਨਹੀਂ ਸਕਦੇ। ਨਾਲੇ ਵੀਰੇ ਖਰਚਾ, ਨਾਲੇ ਕੰਮ ਨਹੀਂ ਹੋਇਆ ਸਾਡਾ।
ਦੀਪਕ ਜੀ, ਤੁਹਾਨੂੰ ਜਿਹੜੀ ਤੁਹਾਡੀ ਨਿਗਾਹ ਦੀ ਪ੍ਰੋਬਲਮ ਹੈ, ਇਹ ਕਦੋਂ ਤੋਂ ਹੈ? ਕਿ ਬਚਪਨ ਤੋਂ ਅਜਿਹੇ ਸੀਗੇ ਜਾਂ ਬਾਅਦ ਚੋਂ ਕੋਈ ਐਕਸੀਡੈਂਟ ਵਗੈਰਾ ਹੋਇਆ ਜਾਂ ਜਿਹਨਾਂ ਨਾਲ ਨਿਗਾਹ ਚਲੀ ਗਈ?
ਨਹੀਂ ਵੀਰੇ, ਚੌਥੀ ਕਲਾਸ 'ਚ ਪੜ੍ਹਦਾ ਸੀ ਮੈਂ। ਸਕੂਲ 'ਚੋਂ ਮੈਡਮਾਂ ਨੇ ਕਿਹਾ ਘਰੇ ਸਾਡੇ ਵੀ ਨਿਗਾਹ ਘੱਟ ਰਹੀ ਹੈ ਇਹਦੀ, ਚੈੱਕ ਕਰਾਓ। ਉਦੋਂ ਬਾਅਦ ਚੈੱਕ ਕਰਾਈ ਬਈ, ਪਹਿਲਾਂ ਸੰਗਰੂਰ ਕਰਾਈ, ਉਰੋਂ ਬਰਨਾਲੇ ਭੇਜਤਾ, ਬਰਨਾਲੇ ਕਹਿੰਦੇ ਲੁਧਿਆਣੇ ਚੱਲ ਜਾਓ, ਉਦੋਂ ਬਾਅਦ ਕਹਿੰਦੇ PGI ਚੱਲ ਜਾਓ। ਬਸ ਫਿਰ PGI ਜਾ ਕੇ ਤਾਂ ਵੀਰੇ ਸਾਡਾ ਸਾਰਾ ਕੁਝ ਹੀ ਵਿਕ ਗਿਆ ਵੀਰੇ।
ਕੀ ਕਹਿੰਦੇ ਹੋ?
ਉਹ ਕਹਿੰਦੇ ਅੱਖਾਂ ਦੀਆਂ ਜਿਹੜੀਆਂ ਨਾੜਾਂ ਨੇ ਉਹ ਖਤਮ ਨੇ ਪਿੱਛੋਂ, ਇਹਦਾ ਕੋਈ ਹੱਲ ਨਹੀਂ ਹੈਗਾ। ਕਹਿੰਦੇ ਅੱਖਾਂ 'ਚ ਨੁਕਸ ਹੋਵੇ, ਆਪਰੇਸ਼ਨ ਵੀ ਹੋ ਜਾਂਦਾ, ਲੈਂਜ ਵੀ ਪੈ ਜਾਂਦੇ ਨੇ, ਸਾਰਾ ਕੁਝ ਹੋ ਜਾਂਦਾ ਕਹਿੰਦੇ। ਪਰ ਜਿਹੜੀਆਂ ਪਿੱਛੋਂ ਨਾੜਾਂ ਖੂਨ ਵਾਲੀਆਂ ਅੱਖਾਂ ਦੀਆਂ ਖਤਮ ਹੋ ਗਈਆਂ, ਵੀ ਉਹਦਾ ਹਾਲੇ ਤਾਂ ਕੋਈ ਇਲਾਜ ਹੈ ਨਹੀਂ, ਵੀ ਜੇ ਕੋਈ ਇਲਾਜ ਆਊਗਾ ਤਾਂ ਤੁਹਾਨੂੰ ਪਤਾ ਲੱਗ ਜੂ। ਉਦੋਂ ਬਾਅਦ ਵੀਰੇ ਕਿਤੇ ਦੇਹਰਾਦੂਨ, ਕਦੇ ਹਰਿਦੁਆਰ, ਕਦੇ ਕਿਤੇ, ਕਦੇ ਕਿਤੇ, ਕਦੇ ਇੰਦੌਰ ਵੀ ਦਿਖਾ ਕੇ ਆਏ ਅਸੀਂ, ਪਰ ਕੋਈ ਹੱਲ ਨਹੀਂ ਹੋਇਆ ਵੀਰੇ ਸਾਡਾ।
ਦੀਪਕ ਜੀ, ਤੁਸੀਂ ਤਿੰਨ ਜਣੇ ਹੋ, ਤਿੰਨੇ ਜਣੇ ਕਮਾਉਣ ਦੇ ਵਿੱਚ ਅਸਮਰੱਥ ਹੋ। ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਬੇਟਾ ਹੋਵੇ, ਸਾਡੇ ਬੁਢਾਪੇ ਦਾ ਸਹਾਰਾ ਬਣੇਗਾ, ਲੇਕਿਨ ਤੁਸੀਂ ਆਪਣੇ ਆਪ ਨੂੰ ਫਿਰ ਕਿਹੋ ਜਿਹਾ ਮਹਿਸੂਸ ਕਰਦੇ ਹੋ ਕਿ ਮਾਂ-ਬਾਪ ਦੀ ਸੇਵਾ ਨਹੀਂ ਆਪਾਂ ਕਰ ਪਾ ਰਹੇ, ਫਾਦਰ ਸਾਹਿਬ ਚਲੇ ਗਏ, ਮੰਮੀ ਬੈੱਡ 'ਤੇ ਨੇ, ਭੈਣ ਬਿਮਾਰ ਹੈ, ਹੈ ਨਾ? ਤੇ ਕਿਸ ਤਰ੍ਹਾਂ ਲੱਗਦਾ, ਮਹਿਸੂਸ ਕਿਸ ਤਰ੍ਹਾਂ ਹੁੰਦਾ?
ਵੀਰੇ, ਮੈਂ ਤਾਂ ਕਹਿੰਦਾ ਇਹੋ ਜਿਹੀ ਜ਼ਿੰਦਗੀ ਰੱਬ ਕਿਸੇ ਨੂੰ ਦੇਵੇ ਨਾ, ਜਿਹੋ ਜਿਹੀ ਅਸੀਂ ਕੱਟ ਰਹੇ ਹੈਗੇ। ਸਰੀਰ ਦੇਖ ਕੇ ਅਗਲਾ ਮੇਰਾ ਕਹਿੰਦਾ ਕੱਟੇ ਵਰਗਾ ਤਾਂ ਪਿਆ ਹੈਗਾ, ਅਗਲਾ ਕਹਿੰਦਾ ਕਿ ਐਡਾ ਵਧੀਆ ਸਰੀਰ ਆ। ਪਰ ਜਦੋਂ ਅੱਖਾਂ ਦਾ ਪਤਾ ਲੱਗਦਾ, ਅਗਲਾ ਫੇਰ ਕਹਿੰਦਾ ਵੀ ਪਰਮਾਤਮਾ ਨਾ ਇਹੋ ਜਿਹਾ ਨਾ ਕਰੀਂ ਕਿਸੇ ਨਾਲ।
ਵੀਰੇ, ਮੇਰੇ ਡੈਡੀ ਵੀ ਘਰੇ ਬੈਠੇ ਰਹਿੰਦੇ ਨੇ, ਚਾਹੇ ਕੋਈ ਨਾ ਵੀ ਕੰਮ ਕਰਦੇ ਤਾਂ ਵੀ ਮੈਂ ਆਪਦੇ ਘਰ ਦਾ ਖਰਚਾ ਚੱਕ ਕੇ ਰੱਖਿਆ। ਜਦੋਂ ਮੈਨੂੰ 16% ਦਿਖਦਾ ਸੀ ਵੀਰੇ, ਮੈਂ ਆਪਦੇ ਘਰ ਦਾ ਸਾਰਾ ਖਰਚਾ ਚੱਕਿਆ ਹੋਇਆ ਸੀ। ਜਿੱਦਣ ਦਾ ਮੇਰਾ ਡੈਡੀ ਪੂਰਾ ਹੋਇਆ, ਉਦੋਂ ਦਾ ਬਸ ਅਸੀਂ ਥੱਲੇ ਲੱਗ ਗਏ। ਉਧਰੋਂ ਨਿਗਾਹ ਵੀ ਗਈ, ਉਧਰੋਂ ਮੇਰਾ ਡੈਡੀ ਵੀ ਗਿਆ।
ਤਸਵੀਰਾਂ ਕਿਤੇ ਨਾ ਕਿਤੇ ਭਾਵੁਕ ਕਰਨ ਵਾਲੀਆਂ ਨੇ। ਬਾਈ ਦੇ ਹੰਝੂ ਨਿਕਲੇ ਕਿਉਂਕਿ ਕਿਸੇ ਰਿਸ਼ਤੇਦਾਰ ਨੇ ਵੀ ਕੋਈ ਹੈਲਪ ਨਹੀਂ ਕੀਤੀ। ਦੱਸ ਰਹੇ ਨੇ ਕਿ ਜੇ ਕੋਈ ਥੋੜ੍ਹੀ ਮੋਟੀ ਆਂਢ ਗੁਆਂਢ ਤੋਂ ਜਾਂ ਕੋਈ ਦਾਨੀ ਸੱਜਣ ਹੈਲਪ ਕਰ ਦਿੰਦਾ ਤਾਂ ਰੋਟੀ ਖਾ ਲੈਂਦੇ ਨੇ ਜਾਂ ਆਪਣੀ ਮਾਂ ਵਾਸਤੇ ਦਵਾਈ ਲੈ ਆਉਂਦੇ ਨੇ, ਲੇਕਿਨ ਦਵਾਈ ਖਾਣੀ ਇਹਨਾਂ ਦੇ ਮੰਮੀ ਵਾਸਤੇ ਲਗਾਤਾਰ ਜ਼ਰੂਰੀ ਹੈ, ਤਾਂ ਹੀ ਇਹ ਠੀਕ ਹੋਣਗੇ, ਕਿਉਂਕਿ ਹਾਰਟ ਦੇ ਪੇਸ਼ੈਂਟ ਨੇ। ਹਾਰਟ ਦੇ ਪੇਸ਼ੈਂਟ ਨੂੰ ਦਵਾਈ ਹੈ ਜੋ ਖਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਦੀਪਕ ਜੀ, ਜੇ ਕੋਈ ਸਾਡੇ ਦਰਸ਼ਕ ਨੇ ਜੋ ਤੁਹਾਨੂੰ ਦੇਖ ਰਹੇ ਨੇ, ਜੇ ਤੁਹਾਡੀ ਕੋਈ ਹੈਲਪ ਕਰਨੀ ਚਾਹੁੰਦੇ ਹੋਣ, ਉਹ ਕੋਈ ਤੁਹਾਡਾ ਖਾਤਾ ਨੰਬਰ, ਕੋਈ ਬੈਂਕ ਕਾਪੀ, ਕੋਈ ਗੂਗਲ ਪੇ ਨੰਬਰ ਦੇਣਾ ਚਾਹੋਗੇ ਤੁਸੀਂ? ਤੇ ਇੱਕ ਆਪਣਾ ਐਡਰੈਸ ਜ਼ਰੂਰ ਦੱਸਿਓ।
ਵੀਰੇ, ਐਡਰੈਸ ਹੈਗਾ ਗਾ, ਸੰਗਰੂਰ ਰਹਿੰਦੇ ਹਾਂ ਅਸੀਂ, ਉੱਪਲੀ ਰੋਡ ਤੇ। 99886 646582, 99886 46582 ਵੀਰੇ, ਦਵਿੰਦਰ ਦੇ ਨਾਮ ਤੇ ਹੈ ਵੀਰੇ।
ਹਾਲਾਤ ਕਦੋਂ ਤੋਂ ਬਣੇ ਘਰ ਦੇ ਆਂਟੀ ਜੀ?
ਆਹੋ।
ਹਾਲਾਤ ਕਦੋਂ ਤੋਂ ਬਣੇ ਘਰ ਦੇ, ਜੋ ਜੀ ਹਾਲਤ ਹੈ?
ਮੇਰੇ ਡੈਡੀ ਦੀ ਡੈਥ ਹੋ ਗਈ ਤੇ ਬੇਟਾ ਤੁਹਾਨੂੰ ਪਤਾ ਹੀ ਹੈ, ਉਹਦੀ ਨਿਗਾਹ ਬਹੁਤ ਘੱਟ ਹੈ, 5% ਕੰਮ ਕਰ ਨਹੀਂ ਸਕਦਾ। ਫਿਰ ਦੁਕਾਨ ਤੇ, ਦੁਕਾਨ ਵਾਲੇ ਜਵਾਬ ਦੇ ਦਿੰਦੇ ਨੇ।
ਮਾਤਾ ਜੀ, ਫਿਰ ਕਦੇ ਇਲਾਜ ਨਹੀਂ ਕਰਾਇਆ ਬੇਟੇ ਦਾ? ਕਿਉਂਕਿ ਪੀਜੀਆਈ ਤੇ ਬੜੇ ਬੜੇ ਇਲਾਜ ਹੋ ਜਾਂਦੇ ਨੇ।
ਇਲਾਜ ਪੁੱਤ ਬਸ ਜਿੱਥੇ ਦੱਸਾਂ ਲੋਕਾਂ ਨੂੰ, ਉਦੋਂ ਤੇ ਸਾਰੇ ਗਏ ਆ। ਇਲਾਜ ਕਰਾ ਲਿਆ, ਮਕਾਨ ਹੀ ਵੇਚਤਾ, ਪੈਸਾ ਵੀ ਲਾ ਤਾ। ਬੱਚੇ ਠੀਕ।
ਹੌਸਲਾ ਰੱਖੋ ਮਾਤਾ ਜੀ, ਜੇ ਮਾੜੇ ਦਿਨ ਨਹੀਂ ਰਹੇ, ਚੰਗੇ ਦਿਨ ਨਹੀਂ ਰਹੇ, ਤਾਂ ਮਾੜੇ ਦਿਨ ਵੀ ਨਹੀਂ ਰਹਿੰਦੇ। ਤਾਂ ਬੇਟੇ ਜੀ ਨੂੰ ਕੀ ਪ੍ਰੋਬਲਮ ਹੈ? ਇਹਨਾਂ ਦੇ ਹਾਲਾਤ ਕਦੋਂ ਦੇ ਨੇ ਇਹ?
ਛੋਟੇ ਹੁੰਦੇ ਕੰਨ ਡੁੱਲਦੇ ਸੀ, ਕੰਨ ਡੁੱਲਣ ਨਾਲ ਫੀਕ ਪੈ ਗਈ, ਫੀਕ ਪੈਣ ਨਾਲ ਪਰਦੇ ਖਰਾਬ ਹੋ ਗਏ, ਸਾਰੇ ਗਲ ਗਏ ਪਰਦੇ।
ਪਰਦੇ ਹੀ ਗਲ ਗਏ।
ਪਰਦੇ ਹੀ ਗਲ ਗਏ।
ਫਿਰ ਡਾਕਟਰਾਂ ਦਾ ਕੀ ਕਹਿਣਾ ਸੀਗਾ?
ਕਹਿੰਦੇ ਹੁਣ ਪਰਦੇ ਨਵੇਂ ਪੈਣਗੇ, ਗਲੇ ਪਰਦੇ, ਨਾ ਤਾਂ ਸੁਣਨਾ ਨਹੀਂ ਹੈਗਾ, ਪਰਦੇ ਨਵੇਂ ਪੈਣਗੇ।
ਮਾਤਾ ਜੀ, ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਕੀ ਮੰਗ ਹੈ ਤੁਹਾਡੀ ਵੀ ਤੁਹਾਨੂੰ ਜੋ ਤੁਹਾਡੀ ਹੈਲਪ ਕਰ ਸਕਣ?
ਕਹਿੰਦੀ ਹੈ ਪੁੱਤ ਬਾਹਰ ਗਏ ਹੋਏ ਨੇ, ਸਾਡਾ ਸੀ ਮਕਾਨ ਬਣ ਜਾਵੇ ਛੋਟਾ ਜਿਹਾ, ਜਿਸ ਮਕਾਨ ਵਿੱਚ ਬੈਠ ਜਾਈਏ ਆਪਣੇ ਜੀ, ਕਿਰਾਏ ਤੋਂ ਖਹਿੜਾ ਛੁੱਟ ਜਾਵੇ ਸਾਡਾ ਜੀ।
ਕਿਉਂਕਿ ਜਿਹੜੀ ਪੈਨਸ਼ਨ ਆਉਂਦੀ ਉਹ ਤਾਂ ਕਿਰਾਏ ਤੇ ਲੰਘ ਜਾਂਦੀ ਹੈ, ਉਹ ਤੋਂ ਵੱਧ ਹੀ ਲੱਗ ਜਾਂਦੇ ਨੇ।
ਹਾਂਜੀ, 3000 ਸਾਡੇ ਪੈਸੇ ਨੇ ਯਾਰ, ਇਹਨੂੰ ਮੰਗ ਤੰਗ ਕੇ ਕਿਰਾਇਆ ਪੂਰਾ ਕਰਨਾ ਪੈਂਦਾ ਵਾ।
ਮਤਲਬ ਜੀ ਕੋਈ ਸਹੁਰਿਆਂ ਪੇਕਿਆਂ ਚੋਂ ਕੋਈ ਆਂਦਾ ਗਾ, ਕੋਈ ਹੈਲਪ ਕਰਦਾ ਗਾ?
ਕੋਈ ਨਹੀਂ ਆਉਂਦਾ ਹੈਗਾ, ਕਿਸੇ ਨੇ ਨਹੀਂ ਸਾਨੂੰ ਪੁੱਛਿਆ।
ਜੀ ਬਿਲਕੁਲ, ਕੋਈ ਵੀ ਹੈਲਪ ਨਹੀਂ ਹੋ ਪਾ ਰਹੀ, ਬੇਟਾ ਕੰਮ ਨਹੀਂ ਕਰ ਪਾ ਰਿਹਾ ਤੇ ਮਾਤਾ ਜੀ ਖੜੇ ਹੋਣ 'ਚ ਵੀ ਅਸਮਰੱਥ ਹਨ। ਲੜਕੀ ਹੈ ਜੋ ਨਾ ਸੁਣਦਾ ਹੈ ਨਾ ਉਸ ਨੂੰ, ਨਾ ਉਹ ਬੋਲ ਸਕਦੀ ਹੈ।
ਜੀ ਵੀਰੇ, ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਕਿ ਸਾਨੂੰ ਚਾਹੇ ਛੋਟਾ ਜਿਹਾ ਕੋਈ ਪਲਾਟ ਲੈ ਦੇਣ, ਉਹ ਤੋਂ ਬਾਅਦ ਹੌਲੀ ਹੌਲੀ ਇੱਕ ਕਮਰਾ ਪੈ ਜਾਊ ਵੀਰੇ, ਸਾਡਾ ਗੁਜ਼ਾਰਾ ਹੋ ਜੂ। ਇਹੀ ਬੇਨਤੀ ਹੱਥ ਜੋੜ ਕੇ ਸੰਗਤ ਨੂੰ।
ਸੰਗਤ ਦੇ ਅੱਗੇ ਵੀ ਬੇਨਤੀ ਕੀਤੀ ਹੈ ਕਿ ਕੋਈ ਛੋਟਾ ਮੋਟਾ ਇਹਨਾਂ ਦਾ ਜੇ ਮਕਾਨ ਬਣ ਜਾਵੇ ਜਾਂ ਕੋਈ ਪਲਾਟ ਮਿਲ ਜਾਵੇ ਤਾਂ ਇਹਨਾਂ ਤੋਂ ਜੋ ਪਹਾੜ ਵਰਗਾ ਕਿਰਾਇਆ ਹੈ ਉਦੋਂ ਖਹਿੜਾ ਛੁੱਟ ਜਾਵੇਗਾ। ਤਾਂ ਮੁਸੀਬਤ ਵਿੱਚ ਲੋਕ ਆਪਾਂ ਦੇ ਅਕਸਰ ਸੁਣਿਆ ਕਿ ਆਪਣਾ ਪਰਛਾਵਾਂ ਵੀ ਸਾਥ ਛੱਡ ਜਾਂਦਾ ਹੈ, ਉਹੀ ਕਹਾਵਤ ਇਹਨਾਂ ਦੇ ਨਾਲ ਸੱਚ ਹੋ ਰਹੀ ਹੈ। ਦੱਸ ਰਹੇ ਨੇ ਆਂਟੀ ਜੀ ਕਿ ਨਾ ਤਾਂ ਪੇਕਿਆਂ ਤੋਂ ਕਿ ਨਾ ਸਹੁਰਿਆਂ ਤੋਂ ਨਾ ਕੋਈ ਰਿਸ਼ਤੇਦਾਰੀਆਂ ਚੋਂ ਕੋਈ ਵੀ ਹੈਲਪ ਨਹੀਂ ਕਰਦੇ। ਜੋ ਘਰ ਦੇ ਹਾਲਾਤ ਹਨ ਬਹੁਤ ਜ਼ਿਆਦਾ ਖਰਾਬ ਹਨ। ਦਰਸ਼ਕਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਇਸ ਸਾਡੇ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿੱਤਾ ਜਾਵੇ ਤਾਂ ਜੋ ਕਿਸੇ ਦਾਨੀ ਸੱਜਣ ਦੇ ਫੋਨ ਦੇ ਵਿੱਚ ਜਾਂ ਉਹਨਾਂ ਦੀ ਨਿਗਾਹ ਧਿਆਨ ਵਿੱਚ ਇਹ ਵੀਡੀਓ ਆ ਜਾਵੇ ਕਿ ਉਹ ਇਹਨਾਂ ਦੀ ਹੈਲਪ ਕਰ ਸਕਦੇ ਹੋਣ, ਕਰ ਸਕਣ, ਕਿਉਂਕਿ ਘਰ ਦੇ ਹਾਲਾਤ ਨੇ ਜੋ ਬਹੁਤ ਮਾੜੇ ਨੇ। ਰੋ ਰੋ ਕੇ ਪੂਰੇ ਪਰਿਵਾਰ ਦਾ ਬੁਰਾ ਹਾਲ ਹੈ ਤੇ ਕਿਤੋਂ ਵੀ ਚਾਨਣਾ ਨਜ਼ਰ ਨਹੀਂ ਆ ਰਿਹਾ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਜਾਂ ਕਿਸੇ ਦਾਨੀ ਸੱਜਣ ਵੱਲੋਂ ਇਹਨਾਂ ਤੱਕ ਕਦੋਂ ਪਹੁੰਚ ਕੀਤੀ ਜਾਂਦੀ ਹੈ ਅਤੇ ਕਦੋਂ ਇਹਨਾਂ ਦੀ ਬਾਂਹ ਫੜੀ ਜਾਂਦੀ ਹੈ, ਕਿਉਂਕਿ ਇਹਨਾਂ ਨੇ ਆਪਣਾ ਫੋਨ ਨੰਬਰ ਵੀ ਜੋ ਹੈ ਇਹਦੇ ਵਿੱਚ ਬੋਲਿਆ ਹੈ। ਤੋਂ ਗੁਰਵਿੰਦਰ ਸਿੰਘ, ਪੰਜਾਬ ਬੋਲਦਾ।
ਮਾਂ ਬਾਪ ਦਾ ਸਿਰ ਤੇ ਹੱਥ ਹੁੰਦਾ ਹੈ, ਉਦੋਂ ਤਾਂ ਬਹੁਤ ਵੀਰੇ ਸਹਾਰਾ ਹੁੰਦਾ। ਜਦੋਂ ਮਾਂ ਬਾਪ ਦਾ ਸਿਰ ਤੋਂ ਹੱਥ ਉੱਠਦਾ, ਉਦੋਂ ਸਾਰਾ ਕੁਝ ਉੱਠ ਜਾਂਦਾ ਵੀਰੇ। ਜਦੋਂ ਦੀ ਮੇਰੇ ਡੈਡੀ ਦੀ ਡੈਥ ਹੋਈ ਹੈ ਵੀਰੇ,
ਫਿਰ ਭੈਣ ਭਾਈ ਕੋਈ ਰਿਸ਼ਤੇ ਨਹੀਂ ਸਾਥ ਦਿੰਦਾ?
ਕਿਸੇ ਨੇ ਨਹੀਂ ਸਾਥ ਦਿੱਤਾ। ਮੇਰੇ ਬੱਚੇ ਕਿੰਨੇ ਠੀਕ ਹੋ ਜਾਣ ਬਸ।
ਵੀਰੇ ਮਨ ਤਾਂ ਭਰਦਾ ਹੀ ਹੈਗਾ ਜਦੋਂ ਕੋਈ ਸਾਥ ਦੇਣ ਵਾਲਾ ਨਾ ਹੋਵੇ ਆਪਣਾ। ਅਸੀਂ ਇਹੋ ਜਿਹਾ ਕੀ ਮਾੜਾ ਕਰਿਆ ਵੀਰੇ ਵੀ ਅਸੀਂ ਘਰ 'ਚ ਤਿੰਨੇ ਜਾਣੇ, ਤਿੰਨੇ ਹੈਂਡੀਕੈਪਟ, ਕੋਈ ਸਹਾਰਾ ਨਹੀਂ। ਜੇ ਮੇਰਾ ਕੋਈ ਭਾਈ ਹੁੰਦਾ ਕੋਈ ਹੋਰ, ਉਹ ਵੀ ਮੈਨੂੰ ਸਹਾਰਾ ਹੁੰਦਾ। ਅੱਜ ਮੈਂ ਇਕੱਲਾ ਦਾ। ਕਿੱਦਾਂ ਮਾਂ ਦੀਆਂ ਦਵਾਈਆਂ ਪੂਰੀਆਂ ਕਰਾਂ ਵੀਰੇ।